ਸੋ ਡੋਨਾਲਡ ਟਰੰਪ ਨੂੰ ਵੈਸੇ ਇਹ ਸਮਝਿਆ ਜਾਂਦਾ ਵੀ ਉਹ ਕਿਸੇ ਨੂੰ ਗੱਲ ਨਹੀਂ ਆਉਣ ਦਿੰਦਾ। ਸੋ ਬਹੁਤ ਉਹ ਬੁਰੀ ਤਰ੍ਹਾਂ ਘੇਰਦੇ ਹੈਗੇ ਆ ਵੀ ਉਹ ਗੱਲਾਂ ਵਿੱਚ ਉਹਦਾ ਕੋਈ ਸਾਨੀ ਨਹੀਂ ਹੈ, ਜਿਸ ਤਰ੍ਹਾਂ ਦਾ ਉਹ
ਔਰ ਜਿੱਦਾਂ ਦੀ ਉਹ ਭਾਸ਼ਾ ਵੀ ਯੂਜ਼ ਕਰਦੇ ਹੈਗੇ ਆ ਵੀ ਦੂਜੇ ਬੰਦੇ ਨੂੰ ਐਵੇਂ ਹਿਊਮਿਲੀਏਟ ਜਿਹਾ ਕਰਨ ਵਾਲਾ ਹੁੰਦਾ।
ਵੀ ਜਿਹੜਾ ਕਾਊਂਟਰ ਹਮਲਾ ਕਰਦੇ ਆ ਨਾ ਡੋਨਾਲਡ ਟਰੰਪ, ਵੀ ਉਹਦਾ ਕੋਈ ਸਾਨੀ ਨਹੀਂ ਹੈਗਾ। ਪਰ ਕਮਾਲਾ ਹੈਰਿਸ ਨੇ ਬਹੁਤ ਵਧੀਆ ਢੰਗ, ਉਹਨਾਂ ਦੀ ਟੀਮ ਨੇ ਡੋਨਾਲਡ ਟਰੰਪ ਦੇ ਸਾਰੇ ਲੂਪ ਹੋਲਸ ਨੂੰ ਐਡਰੈਸ ਕਰਿਆ ਹੋਇਆ ਸੀ ਪਹਿਲਾਂ ਤੋਂ ਹੀ। ਔਰ ਜਿਸ ਢੰਗ ਨਾਲ ਉਹਨਾਂ ਨੇ ਇੱਕ ਤਾਂ ਲਾਇਆ ਵੀ ਇਹ ਮਾਈਨੋਰਿਟੀਜ਼ ਦਾ ਵਿਰੋਧੀ ਆ, ਵੀ ਸਾਰੇ ਕਲਰਡ ਪੀਪਲ ਨੂੰ, ਸਾਰਿਆਂ ਨੂੰ ਮਤਲਬ ਇਹ ਵਿਰੋਧ ਕਰਦਾ, ਜਿਹੜਾ ਕਿ ਇਨੀਸ਼ੀਅਲ ਡੈਮੋਕ੍ਰੈਟਿਕ ਵੈਲਿਊਜ਼ ਆ ਜਿਹੜੀਆਂ ਅਮਰੀਕਾ ਦੀਆਂ, ਜਿਹਦੇ ਵਿੱਚ ਹਰ ਕਿਸਮ ਦੀਆਂ ਜਿਹੜੀਆਂ ਡਾਈਵਰਸਿਫਿਕੇਸ਼ਨ ਆ ਉਹਨੂੰ ਐਕਸੈਪਟ ਕਰਿਆ ਜਾਂਦਾ, ਵੀ ਉਹਨਾਂ ਨੇ ਇਹ ਵੱਡਾ ਹਮਲਾ ਜਿਹੜਾ ਉਹਦਾ ਕਰਿਆ ਵੀ ਅਮਰੀਕਾ ਦੀ ਜਿਹੜੀ ਰੀੜ੍ਹ ਦੀ ਹੱਡੀ ਆ, ਸਪਾਈਨਲ ਹੈਗੀ ਆ ਉਹਦੇ ਕਨਸਟੀਟਿਊਸ਼ਨ ਦੀ ਤੇ ਪ੍ਰੀਐਮਬਲ ਦੀ, ਉਹਦੇ ਤੇ ਹਮਲਾ ਕਰ ਰਿਹਾ। ਦੂਜਾ ਕਹਿੰਦੇ ਵੀ ਦੁਨੀਆ ਦੇ ਜਿਹੜੇ ਸਮੁੱਚੇ ਡਿਕਟੇਟਰ ਨੇ ਉਹ ਚਾਹ ਰਹੇ ਆ ਵੀ ਜਿਹੜਾ ਡੋਨਾਲਡ ਟਰੰਪ ਆ ਉਹ ਸੱਤਾ ਵਿੱਚ ਆਵੇ, ਵੀ ਉਹ ਲਗਾਤਾਰ ਇਹਨੂੰ ਮੈਨੀਪੂਲੇਟ ਕਰਨਗੇ, ਇਹਦੀ ਹੈਲਪ ਕਰਨਗੇ।